ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਉਹ ਕਰਦੇ ਹਾਂ ਫਿਰ ਵਲੌਗ ਦੀ ਸ਼ੁਰੂਆਤ। ਤੇ ਅੱਜ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ, ਫਤਿਹ ਨੂੰ ਦਰਸ਼ਨ ਕਰਾਉਣ ਵਾਸਤੇ ਜਾ ਰਹੇ ਹਾਂ। ਤੇ ਇੱਧਰੋਂ ਮੰਮੀ ਨੂੰ ਇੱਧਰੋਂ ਮੰਮੀ ਨੂੰ ਫੋਨ ਕੀਤਾ ਹੈ ਤੇ ਮੰਮੀ ਕਹਿੰਦੀ ਕੋਈ ਨਹੀਂ, ਆਣ ਕੇ ਮੈਨੂੰ ਲੈ ਜਾ। ਇੱਧਰੋਂ ਮੰਮੀ ਜਾਣਗੇ ਨਾਲ ਤੇ ਇੱਧਰੋਂ ਦੀਪ ਹੋਣੀ ਸਾਰੇ ਮੈਂਬਰ ਜਾਣਗੇ ਨਾਲ। ਤੇ ਮੈਂ ਫਿਰ ਮੰਮੀ ਲੈ ਆਵਾਂ ਮੰਮੀ ਹੁਣਾਂ ਨੂੰ ਉੱਧਰੋਂ ਪਿੰਡੋਂ, ਤੇ ਕਿਰਨ ਉਹਨਾਂ ਚਿਰ ਆਉਂਦੇ ਮੇਰੇ ਨੂੰ ਤਿਆਰ ਤੁਰ ਹੋ ਜਾਂਦੀ ਆ, ਨਾਲ ਫਤਿਹ ਹਰ ਫਤਿਹ ਵੀ ਤਿਆਰ ਹੋ ਜਾਂਦਾ। ਤੇ ਫਿਰ ਆਉਣਾ ਹੈ ਮੈਂ ਆਵਾਂ ਫਿਰ। ਓਕੇ, ਅੱਜ ਕੁੜਤਾ ਜਿਹਾ ਪਾ ਲਿਆ, ਗਰਮੀ ਬਹੁਤ ਜ਼ਿਆਦਾ। ਤੇ ਵੈਸੇ ਤਾਂ ਹੁਣ ਗਰਮੀ ਥੋੜ੍ਹੀ ਜਿਹੀ ਘਟੀ ਹੈ ਕਿਉਂਕਿ ਮੌਸਮ ਮੌਸਮ ਗਰਮੀ ਹੈ ਵੀ ਹੈ ਤੇ ਨਹੀਂ ਵੀ ਹੈ, ਕਿਉਂਕਿ ਬਾਰਿਸ਼ ਬੁਰਿਸ਼ ਕਾਫੀ ਹੋਣ ਡਈ ਆ, ਰਾਤ ਕਾਫੀ ਪੈ ਜਾਂਦੀ ਬਾਰਿਸ਼ ਨਾ, ਰਾਤੀ ਬਹੁਤ ਬਾਰਿਸ਼ ਪਈ, ਬਹਿ ਜਾ ਬਹਿ ਜਾ ਕਰਾਤੀ ਬਾਰਿਸ਼ ਨੇ ਰਾਤੀ। ਸਵੇਰ ਨੂੰ ਫਿਰ ਉਹ ਸੜਿਆ ਹੋ ਜਾਂਦਾ ਜ਼ਿਆਦਾ ਹੀ। ਚਲੋ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ, ਸਾਡਾ ਸਨੈਪਚੈਟ ਤੇ ਵੀ ਸਾਨੂੰ ਐਡ ਜ਼ਰੂਰ ਕਰੋ। ਮਿਲਦੇ ਹਾਂ ਫਿਰ ਤੁਹਾਨੂੰ। ਮੈਂ ਜਾ ਰਹੇ ਹਾਂ ਪਿੰਡ ਨੂੰ, ਹਰ ਫਤਿਹ ਦੀ ਦਾਦੀ ਨੂੰ ਮੈਂ ਕਿਹਾ ਲੈ ਆਈਏ ਨਾਲ। ਤੇ ਮੈਂ ਸਵੇਰ ਦਾ ਫੋਨ ਕੀਤਾ, ਫਿਰ ਮੈਂ ਥੋੜ੍ਹਾ ਚੱਲ ਗਿਆ ਸੀ ਕਿਤੇ, ਤੇ ਚੱਲਦੇ ਚੱਲਦੇ ਸਾਨੂੰ ਫਿਰ ਵੀ ਤਿੰਨ ਸਾਢੇ ਤਿੰਨ ਦਾ ਟਾਈਮ ਹੋ ਹੀ ਜਾਣਾ। ਝੋਨੇ ਝਾਨੇ ਲਾਉਣ ਡਏ ਨੇ ਵੀਰ। ਵੀ ਮੰਮੀ ਨੇ ਗੱਡੀ 'ਚ ਚਾਹ ਦੇ ਦਿੱਤੀ ਵੇਲਾ। ਇਹ ਹੁੰਦਾ ਮਾਂ ਪਿਓ ਦਾ ਪਿਆਰ, ਜਾਂ ਵੀ ਆਹ ਹੁੰਦਾ ਪਿਆਰ ਵੇਲਾ। ਮੰਮੀ ਨੇ, ਮੈਂ ਕਿਹਾ ਚੱਲ ਮੈਂ ਅੰਦਰ ਨਹੀਂ ਆਉਣਾ, ਲੇਟ ਹੋਣ ਡਏ ਆ, ਮੰਮੀ ਵਿਚਾਰੀ ਨੇ ਗੱਡੀ 'ਚ ਚਾਹ ਲਿਆਤੀ ਆ। ਮਾਂ ਪਿਓ ਤੋਂ ਬਗੈਰ ਕੋਈ ਨਹੀਂ ਬਣਦਾ, ਕਿਉਂ ਜੀ, ਕੋਈ ਨਹੀਂ ਜਗ੍ਹਾ ਲੈ ਸਕਦਾ ਮਾਂ ਪਿਓ ਤੋਂ ਬਗੈਰ। ਬਹਿ ਗਏ ਆ, ਚੱਲੇ ਆ ਹੁਣ, ਧਿਆਨ ਨਾਲ। ਚਲੋ ਮੰਮੀ ਆ ਗਏ।
ਇਹ ਕਾਣੀਆਂ ਕਿਹਨੇ ਵੇਖਣ ਡਿਆ?
ਹੈਂ ਚਲੇ।
ਇਹ ਸੋਹਣੀ ਸੋਹਣੀ ਕਿਤੇ ਸੋਹਣੀ।
ਹੁਣ ਕੱਪੜੇ ਕੱਪੜੇ ਬਦਲਦੇ ਨੂੰ ਫੇਰ ਤੂੰ
ਹੈਂ, ਨਹੀਂ ਪਾਉਂਦਾ।
ਸਮਾਂ ਪਾਉਂਦਾ ਕਿਸੇ ਵੇਲੇ।
ਪਾਇਆ ਕਰ ਤੇ ਤੇ ਵਾਸੀਆਂ ਬਹੁਤ ਆਉਣ ਡਈਆਂ ਵਾ। ਹੈਂ, ਇੰਨੇ ਮਨ ਕੀਤੇ, ਕਿੰਨੇ ਮਨ ਕੀਤੇ ਸਵੇਰ ਦੇ, ਕਿੰਨੇ ਕੀਤੇ ਮਨ? ਹਾਏ ਹਾਏ, ਕਿਤੇ ਕੰਮ ਕਰ ਕਰ ਕੇ ਤੇ ਥੱਕ ਗਿਆ ਵਾ ਬਾਬੂ ਮੇਰਾ, ਥੱਕ ਗਿਆ।
ਹਾਂਜੀ, ਹੋ ਗਏ ਤਿਆਰ? ਲੈ ਵੀ ਕਿਰਨ ਵੀ ਤਿਆਰ ਹੋ ਗਈ। ਇੱਧਰ ਇੱਧਰ ਆ ਤੌਲੀਆ ਥੋੜ੍ਹਾ ਜਿਹਾ ਗਿੱਲਾ ਸੀ, ਚਲੋ ਮੈਂ ਕਿਹਾ ਇਹਨੂੰ ਸੁਕਾ ਲੈਂਦੇ ਹਾਂ। ਤੇ ਬਾਹਰ ਧੁੱਪ ਵੀ ਨਹੀਂ ਲੱਗੀ ਅਜੇ। ਹੂੰ
ਅੱਜ ਲੱਗੀ ਅੱਜ।
ਪਹਿਲਾਂ ਸੋਚਿਆ ਸੀ ਅਸੀਂ ਕਿ ਆਪਣੇ ਲਈ ਗੱਡੀ ਜਾਵਾਂਗੇ, ਪਰ ਨਹੀਂ, ਆਪਣੇ ਲਈ ਗੱਡੀ ਥੋੜ੍ਹੀ ਛੋਟੀ ਪੈ ਰਹੀ ਹੈ, ਬੰਦੇ ਹੋ ਰਹੇ ਥੋੜ੍ਹੇ ਜ਼ਿਆਦਾ, ਤੇ ਤਾਂ ਕਰਕੇ ਦੀਪ ਵਾਲੀ ਗੱਡੀ ਫਿਰ ਲੈ ਜਾਂਦੇ ਹੁਣ। ਦੀਪ ਵੀ ਆ ਰਿਹਾ। ਕੀਤਾ ਫੋਨ?
ਕੀਤਾ ਹੁਣ ਕਹਿੰਦੇ ਆ ਗਏ ਬਸ।
ਮੈਂ ਵੀ ਹੁਣੇ ਆਇਆ ਮੰਮੀ ਹੁਣਾਂ ਲੈ ਕੇ। ਲੈ ਵੀ ਹਰਗੁਣ ਵੀ ਆ ਗਈ ਹੈ, ਡੈਡੀ ਹੁਣੀ ਪਹੁੰਚ ਗਏ ਆ। ਕੁੜਤਾ ਪਜਾਮਾ ਪਾਇਆ, ਸੋਹਣਾ ਲੱਗਣ ਡਿਆ ਅੱਜ, ਨਵਾਂ ਸੋਹਣਾ ਲੱਗਦਾ
ਨਵਾਂ ਤੇ ਬਸ ਮੈਂ ਹਜ਼ੂਰ ਸਾਹਿਬ ਜਾਣ ਲੱਗਿਆ ਸਮਾਇਆ ਸੀ ਨਾ।
ਹੈਂ।
ਲੈ ਵੀ ਆ ਕੁੜੀ ਦੇ ਬੂਟ ਜਗਣ ਡੇ ਆ, ਸੈਂਡਲ ਸਾ ਜਗਣ ਡੇ। ਇੱਧਰ ਆ, ਇੱਧਰ ਤੇ ਆ, ਇੱਧਰ ਆ, ਇੱਧਰ ਆ, ਵੇਖੀਏ ਬੂਟ। ਇਹ ਪੱਕੇ ਜਗੀ ਜਾਂਦੇ, ਪੱਕੇ ਹੀ ਕਿ ਭਾਰ ਪੈਣ ਜਗਦੇ?
ਹੂੰ। ਹਰਗੁਣ, ਮੈਨੂੰ ਸੈਂਡਲ ਦੇ ਦੇ ਆ ਆਪਣੇ ਸੈਂਡਲ। ਦੇ ਦੋ।
ਦੁੱਧ ਹੁਣੇ ਪੀਣਾ ਕਿ ਠਹਿਰ ਕੇ? ਗੱਲਾਂ ਡੈ ਵੀ ਹੁਣ ਕਰਨਾ ਨਾ।
ਹਰਗੁਣ, ਕੋਈ ਕਾਕਾ ਕਿੰਨਾ ਕੁ ਕਿੱਡਾ ਸੋਹਣਾ ਕਰਦੀ। ਤੇ ਨੋਜੀ ਕਿੱਥੇ ਕਾਕੇ ਦੀ? ਹੂੰ, ਕਾਂਟੇ ਕਿੱਥੇ ਪਾਉਣੇ ਸੀ?
ਕੋਕਾ ਕਿੱਥੇ ਪਾਉਣਾ?
ਲਿਪਸਟਿਕ
ਸੁਰਮਾ ਕਿੱਥੇ ਪਾਉਣਾ?
ਤੇ ਲਿਪਸਟਿਕ। ਹਾਏ, ਸਾਰਾ ਪਤਾ ਈ।
ਚੂੜੀਆਂ ਕਿੱਥੇ ਪਾਉਣੀਆਂ?
ਲੈ, ਤੇ ਝਾਂਜਰਾਂ।
ਨਵੇਂ ਕਿਉਂ ਕਰ ਗੱਲ। ਇਹ ਚ ਕੀ ਆ? ਕਿੱਥੋਂ ਲਿਆਏ ਜੇ?
ਇਹ ਨੀ ਇਹ ਨੀ ਨਾਲ ਕਰਨੀ।
ਲੈ ਵੀ ਪੰਜਾਹ ਰੁਪਏ ਮਿਲ ਗਏ ਆਉਂਦੇ ਆ, ਵੇਖ ਲਾ।
ਹਾਂਜੀ ਕਾਕਾ।
ਭਾ ਸਤਿ ਸ਼੍ਰੀ ਅਕਾਲ ਬੁਲਾਈ।
ਨਹੀਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਈ ਦੀ ਸਾਰਿਆਂ ਨੂੰ ਚੰਗਾ।
ਹਾਂ।
ਹਰਗੁਣ, ਇਹ ਦੁੱਧ ਹੁਣੇ ਪੀਣਾ ਵਾ ਕਿ ਠਹਿਰ ਕੇ?
ਅੱਛਾ, ਠਹਿਰ ਕੇ ਪੀਣਾ ਵਾ।
ਠਹਿਰ ਕੇ ਪੀਣਾ ਹੈ ਕਹਿੰਦੀ। ਕਹਿੰਦੀ ਠਹਿਰ ਕੇ ਪੀਣਾ। ਚੱਲੀਏ?
ਚਲੋ ਚਲੋ ਵੀ ਬਾਕੀ ਚਲੋ ਵੀ ਵੱਡੀ ਗੱਡੀ ਜਾਵਾਂਗੇ, ਛੋਟੀ ਲਾਤੀ ਆਪਾਂ ਇੱਥੇ ਹੀ।
ਚਲੋ ਚੱਲੀਏ। ਸਮਾਨ ਜੇ ਕੋਈ ਰੱਖਣੀ ਕੋਈ ਕਿੱਟ ਕੁੱਟ ਤੇ ਉਹ ਰੱਖ ਲਈ।
ਆਣਾ ਆਪਾਂ ਹੋਰ ਦੋਵਾਂ ਤਿੰਨਾਂ ਘੰਟਿਆਂ ਤੱਕ, ਹੋਰ ਇਹਦਾ ਚਾਰ ਪੰਜ ਘੰਟੇ ਲੱਗ ਜਾਣ। ਚਲੋ ਵੀ ਹਰਗੁਣ, ਸੈਰ ਹੋਣ ਡਈ?
ਹਾਂਜੀ ਹਾਂਜੀ ਇਹ ਰੋ
ਹੈਂ, ਸੈਰ ਹੋਣ ਡਈ ਸੈਰ? ਹੈਂ, ਲੈ ਇੱਧਰ ਆ ਜਾ, ਇੱਧਰ ਆ ਜਾ, ਆ ਜਾ, ਬੜੀ ਸੈਰ ਹੋ ਗਈ ਹੁਣ, ਆ ਜਾ, ਚੱਲੀਏ ਹੁਣ। ਚਲੋ ਯਾਰ
ਤੂੰ ਪਰੇ ਦੀ ਇਹ ਚੱਲ ਇਹ ਤੂੰ ਇਹ ਇਦਾਂ ਦੀ, ਤੂੰ ਪਰੇ ਦੀ ਜਾ ਫਿਰ ਹਨਾ।
ਬੈਠਾ ਜਾਓ।
ਮਾਸੀ, ਤੁਸੀਂ ਸੈਂਟਰ 'ਚ ਬੈਠੇ ਰਹੋ।
ਬਸ ਠੀਕ ਹੈ ਮਾਸੀ, ਠੀਕ ਹੈ, ਠੀਕ ਠੀਕ ਹੈ, ਤੁਸੀਂ ਇੱਥੇ ਇੱਥੇ ਰਹੋ। ਬਸ ਠੀਕ ਹੈ, ਤੂੰ ਬਹਿ ਇੱਧਰ, ਤੂੰ ਪਰਲੇ ਦੀ ਹੋ ਜਾ।
ਆ ਮੈਂ ਰੱਖਦਾ ਬੋਤਲ।
ਇਹ ਗੱ- ਇਹ ਵਿੱਚ ਹੀ ਫਸਾ ਦੋ ਇੱਥੇ ਹੀ।
ਇੱਥੇ ਰੱਖ ਦੇ ਬੋਤਲ। ਹਾਂ, ਇੱਥੇ ਅੜਾ ਦੇ, ਨੱਪ ਦੇ ਨੱਪ ਦੇ ਨੱਪ ਦੇ, ਕੁਛ ਨਹੀਂ ਹੋਣਾ। ਆਏ ਨਹੀਂ ਆਏ ਨਹੀਂ, ਛੱਡ ਦੇ, ਛੱਡੀ ਛੱਡੀ।
ਹਰਗੁਣ ਆ ਜਾ।
ਇੱਥੇ ਅੜਾ ਦੇ।
ਉਹ ਕਿੱਟ ਲੈ ਲਈ ਬਣਾ ਕੇ ਰੱਖ ਲਈ।
ਕਿੱਟ ਰੱਖ ਲਈ ਮਗਰ, ਰੱਖ ਹੀ ਲਈ। ਚੱਲ ਪਰੇ ਦੀ ਬਹਿ ਜਾ ਹੁਣ ਤੂੰ।
ਚਲੋ ਵੀ
ਹਰਗੁਣ ਆ।
ਉਹ ਮੈਂ ਫੜਾ ਦੇਣਾ ਹਰਗੁਣ ਨੂੰ, ਤੂੰ ਜਾ। ਹਰਗੁਣ ਆ ਜੀ ਇੱਧਰ, ਇੱਧਰ ਆ ਹਰਗੁਣ। ਚੱਲ ਚੱਲੀ, ਤੈਨੂੰ ਇੱਥੇ ਰਹਿਣ ਦਾ ਇੱਕ ਮਿੰਟ ਅੰਦਰ ਵਾੜ ਤੈਨੂੰ ਮੈਂ। ਜਾਣਾ ਸਾਡੇ ਨਾਲ ਜਾਣਾ?
ਚੱਲ ਯਾਰ, ਤੁਸੀਂ ਅੱਗੇ ਆਣਾ ਨਹੀਂ, ਇਹਦੇ ਚ ਜ਼ਿਆਦਾ ਪਰੇਸ਼ਾਨੀ ਆ। ਹੈਂ,
ਨਾ ਠੀਕ ਆ। ਪਰੇਸ਼ਾਨੀ ਕਾਹਦੀ, ਉੱਥੇ ਕਿਹੜਾ ਮਗਰ ਝੋਨਾ ਲਾਉਣਾ ਉੱਠ ਕੇ।
ਨਹੀਂ ਨਹੀਂ, ਲੈ ਹੱਦ ਹੋ ਗਈ। ਆ ਗਈ, ਆ ਗਈ।
ਇਹ ਚ ਘੜੀ ਲੈਂਦੀ ਭਰਾ, ਬੇਇੱਜ਼ਤੀ ਨਾ ਕਰੋ ਵੀ ਤੁਸੀਂ।
ਅੱਛਾ ਅੱਛਾ, ਘੜੀ ਦਾ ਜੇ ਮੰਨ ਲਾ ਇਹ ਗੁੰਮ ਹੋ ਜੇ ਫੇਰ?
ਹਾਂਜੀ ਹਾਂਜੀ। ਗੁੰਮ ਹੋ ਜੇ ਫਿਰ ਘੜੀ ਵੀ ਗੁੰਮ ਹੋ ਜੇ, ਜਾਂ ਫਿਰ ਕੰਮ ਦੋਵੇਂ ਹੋਣ ਵੀ ਇੱਕ ਨਾ ਹੋਵੇ।
ਚਲੋ ਕੋਈ ਨੀ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ।
ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮੇਰਾ
ਹੁਣ ਇਹਨੇ ਆਹੀ ਕੰਮ ਕਰੀ ਜਾਣਾ।
ਸਤਿ ਸ਼੍ਰੀ ਅਕਾਲ ਬਾਬੂ ਜੀ।
ਰਾਤੀ ਤੁਹਾਡੇ ਜਾਣ ਦੀ ਦੇਰ ਹੋਈ, ਮੀਂਹ ਕਿਤੇ।
ਆਹੋ, ਬੜਾ ਉੱਥੇ ਸਾਡੇ ਘਰ ਦੇ ਲਾਗੇ
ਆ ਮੀਂਹ ਬੜਾ, ਅਸੀਂ ਘਰੇ ਪਹੁੰਚ ਗਏ ਸੀਗੇ।
ਅੱਛਾ।
ਅਸੀਂ ਘਰੇ ਜੀ ਬਸ ਮੋੜ ਤੇ ਹੀ ਆਪਣੇ ਜਿੱਥੇ ਇੰਟਰਲੋਕ ਨਹੀਂ ਲੱਗੇ
ਮੋੜ ਤੇ ਹੀ ਬੜਾ ਤੇਜ਼।
ਹੂੰ ਹੂੰ
ਉੱਥੇ ਕਿਤੇ ਅਸੀਂ ਬਸ ਅਸੀਂ।
ਅੱਛਾ ਅੱਛਾ।
ਠੀਕ ਹੈ ਨਾ।
ਲੈ ਵੀ ਟੋਲ ਆ ਗਿਆ ਵੀ। ਇਹ ਪਹੁੰਚ ਗਿਆ ਅੰਮ੍ਰਿਤਸਰ ਬੱਸ ਸਟੈਂਡ ਦੇ ਕੋਲ। ਬੜਾ ਆਟੋ ਵਰਨ ਡਿਆ ਇੱਥੇ ਵੀ। ਬਾਰਿਸ਼ ਸਾਰੇ ਹੋਣ ਡੇ ਹਨਾ, ਮੀਂਹ ਸਾਰੇ ਪੈਣ ਡਿਆ।
ਆਹ ਬਹੁਤ ਰਸ਼ ਬਹੁਤ ਹੈ, ਪਰ ਪਰ ਆਟੋ ਤੇ ਆ ਈ ਰਿਕਸ਼ਾ ਤੇ ਬਹੁਤ ਹੋ ਗਏ ਨੇ, ਹੱਦੋਂ ਪਾਰ ਹੋ ਗਿਆ ਕੰਮ ਯਾਰ ਇਹ ਤੇ।
ਬੱਲਾ ਬੱਲਾ ਵੇ ਜਾਂ ਪਾਣੀ ਵੇਖ ਕਿੱਦਾਂ ਖਲੋਤਾ ਈ।
ਓਹੋ ਹੋ, ਪਾਣੀ ਬਹੁਤ ਹੈ।
ਲੈ ਵੀ ਪਾਰਕਿੰਗ ਚ ਲਾਤੀ ਗੱਡੀ, ਪਰ ਜਗ੍ਹਾ ਆਪਾਂ ਨੂੰ ਨਹੀਂ ਮਿਲਣ ਡਈ ਲਾਉਣ ਵਾਸਤੇ।
ਇਹ ਇਦਾਂ ਹੋਣਾ ਹਨਾ। ਆਹ ਗੱਡੀ ਗਲਤ ਲੱਗੀ ਨਾ ਆਈਡੀ, ਇਹ ਗੱਡੀ ਕਿਸੇ ਨੇ ਗਲਤ ਲਾਤੀ ਯਾਰ।
ਹਾਂ, ਬੜੀ ਮੁਸ਼ ਬੜੀ ਮੁਸ਼ਕਿਲ ਲਾਈ ਆ ਇੱਥੇ ਆਪਾਂ ਲਾ ਛੱਡੀ ਆ, ਪਰ ਹੈ ਨਹੀਂ ਜਗ੍ਹਾ, ਫਿਰ ਉੱਪਰ ਜਾਣਾ ਪੈਣਾ ਸੀ ਨਹੀਂ ਤੇ। ਚਲੋ ਕੱਢੀਏ ਬੈਗ। ਤੂੰ ਲੈਣਾ ਕੋਈ ਵਿੱਚ ਹੋਰ?
ਨਾ ਨਾ ਬਾਬਾ ਵਿੱਚ ਨਹੀਂ, ਮੈਂ ਕਿਹੜਾ ਬੜੇ ਐਵੇਂ ਰੱਖੇ ਨੇ।
ਹੈਂ, ਚਲੋ।
ਪਰ ਇਹ ਕਿ ਆਹ ਆਹ ਚੀਜ਼ ਮੈਨੂੰ ਸਹੀ ਲੱਗੀ, ਗਲਤ ਗੱਡੀ ਕਦੀ ਨਹੀਂ ਲਾਉਣੀ ਚਾਹੀਦੀ ਐਵੇਂ ਨਾ, ਬਾਕੀ ਦਾ ਵੀ ਕੰਮ ਖਰਾਬ ਕਰਨਾ।
ਆਹੋ, ਆਹ ਗੜੀ ਰੌਂਗ ਲਾ ਗਿਆ ਨਾ ਥੋੜੀ, ਤਾਂ ਕਰਕੇ। ਚਲੋ ਕੋਈ ਕੋਈ ਗੱਲ ਨੀ।
ਇਹ ਰੋਡ ਦੇ ਉੱਤੇ ਲਾ ਗੱਡਾ
ਕਰ ਦੇਣੀ। ਚਲੋ ਵੀ ਨਿਕਲ ਆਇਆ ਗੱਡੀ ਪਾਰਕਿੰਗ ਕਰਕੇ। ਸੰਗਤ ਅੱਜ ਵੀ ਬੜੀ ਹੈ ਕਿਉਂਕਿ ਇਹ ਸ਼ਨੀਵਾਰ ਹੈ ਨਾ,
ਪਰਚੀ ਦਾ ਗੱਡੀ
ਤੇ ਦੂਰਾਂ ਦੂਰਾਂ ਸੰਗਤ ਆ ਜਾਂਦੀ ਹੈ ਸ਼ਾਮ ਨੂੰ ਹੀ ਸ਼ਨੀਵਾਰ। ਕੱਲ੍ਹ ਹੈਗਾ ਸੰਡੇ।
ਆਹ ਦੋਨਾਂ ਦੇ ਉੱਤੇ ਨਾ ਬਾਦਸ਼ਾਹ ਪੈਂਦੇ ਨੇ।
ਮੈਂ ਵਲੋਗ ਵੇਖਦੀ ਤੁਹਾਡੀ, ਭੈਣ ਜੀ ਨੂੰ ਮਿਲ ਕੇ ਆਈ ਆ। ਮੈਂ ਪੁੱਛਣ ਡਈ ਸੀ, ਮੈਂ ਕਿਹਾ ਦੀਪਾ ਜੀ ਕਿੱਥੇ?
ਠੀਕ ਠੀਕ ਠੀਕ।
ਕਹਿੰਦੇ ਅੰਦਰ ਗਏ ਨੇ। ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਇੱਥੇ ਬੈਠੇ ਥੱਲੇ। ਚਲੀਏ, ਦਸਤਾਨੇ ਲਾ ਤੇ।
ਦੇ ਜਾਓ ਵਧਾਈ।
ਹੈਂ,
ਵਜੇ ਨਹੀਂ ਕੱਲ ਹੋਏਗੀ ਕੱਲ ਕਿ ਨਹੀਂ?
ਸ਼ਾਮ ਦੀਆਂ ਬਹੁਤ ਹੋ ਜਾਣੀ ਆ। ਹੂੰ ਹੂੰ ਬਿਲਕੁਲ।
ਮੌਸਮ ਠੀਕ ਹੈ, ਇੰਨਾ ਵਧੀਆ ਵੀ ਮੌਸਮ ਠੀਕ ਹੈ, ਮਹਾਰਾਜ ਨੇ ਕਿਰਪਾ ਕਰਤੀ।
ਹੂੰ ਹੂੰ ਬੜਾ ਵਧੀਆ ਠੰਡਾ ਠੰਡਾ ਹੋ ਗਿਆ ਕੰਮ ਅੱਜ।
ਦੋ ਦਿਨ ਤੇ ਚੰਗੀ ਝੁੱਟੀ ਲੱਗੀ ਬਾਰਿਸ਼ ਦੀ, ਬਹੁਤ ਮੀਂਹ ਪਿਆ ਬੱਲੇ ਬੱਲੇ ਬੱਲੇ।
ਸਹੀ ਗੱਲ, ਰਾਤੀ ਬੜੀ ਪਈ ਬਾਰਿਸ਼, ਬਹਿ ਜਾ ਬਹਿ ਜਾ ਹੋ ਗਈ ਆ।
ਦੋ ਦਿਨ ਤਾਂ ਚੰਗਾ ਪਿਆ ਨਾ, ਰਾਤ ਨੂੰ ਪੈਂਦਾ ਵਾ, ਦਿਨੇ ਨਹੀਂ ਪੈਂਦਾ।
ਮੈਂ ਤਾਂ ਇਹਦੇ ਸ਼ਾ- ਸ਼ਾਮੀ ਫੋਨ ਕੀਤਾ, ਮੈਂ ਕਿਹਾ ਪਹੁੰਚ ਗਿਆ ਵਾ ਤੇ ਮੀਂਹ ਮੂੰਹ ਪੈਣ ਡਿਆ ਰਾਤੀ।
ਜਦੋਂ ਮੈਂ ਘਰੇ ਆਪਣੀ ਇੰਟਰਲੋਕ ਵਾਲੀ ਗਲੀ ਮੁੜਨ ਲੱਗਾ ਸੀ, ਜਦੋਂ ਬਾਰਿਸ਼ ਆਇਆ ਫਿਰ ਮੈਂ ਸਕੂਟਰੀ ਖਿੱਚਤੀ। ਇਹ ਡਰੀ ਜਾਵੇ ਭਰਾਵਾ, ਇਹ ਡਰੀ ਜਾਵੇ, ਫਿਰ ਮੈਂ ਸਕੂਟਰੀ ਭਜਾਈ ਬੜੀ ਮੁੜ।
ਇਹ ਤਿਲਕ ਤਿਲਕਦੀ ਬੜੀ ਹੁੰਦੀ ਆ, ਭਜਾ ਘੱਟ ਕਰ, ਸਕੂਟਰ ਵਾਂਗੂ ਤਿਲਕਦੀ ਬਹੁਤ ਵਾ।
ਆਹੋ
ਚਲੋ ਵੀ।
ਕਹਿੰਦੇ ਨਿੱਕਾ, ਮੈਂ ਕਹਿੰਦਾ ਤੁਸੀਂ ਕਹਿੰਦੇ ਨਿੱਕਾ ਤੇ ਵੱਡਾ ਕਿੱਥੇ? ਇਹ ਨਿੱਕਾ ਹੀ ਅਜੇ ਹੈ ਹੀ ਨਿੱਕਾ ਹੈ ਸੁੱਤਾ। ਹਾਂ, ਕਹਿੰਦੀ ਦੀ ਹੁਣ ਥੱਕ ਗਏ, ਫਿਰ ਭਾਜੀ ਨੇ ਕਾਕੇ ਨੂੰ ਚੱਕ ਲਿਆ। ਹੁਣ ਫੇਸ ਅਜੇ ਦਿਖਾਇਆ ਕਿ ਨਹੀਂ ਕਾਕੇ ਦਾ ਹੈ? ਫੇਸ ਰਿਵੀਲ ਹੈ।
ਤੇ ਮੰਮੀ ਡੈਡੀ ਹੁਣੀ ਪਿੱਛੇ ਆ ਰਹੇ ਨੇ, ਬਾਕੀ ਸਾਰੇ ਹੌਲੀ ਹੌਲੀ ਤੁਰਦੇ।
ਬੱਦਲ ਕਾਫੀ ਹੋਇਆ, ਬਾਰਿਸ਼ ਦਾ ਫਿਰ ਪ੍ਰੋਗਰਾਮ ਬਣ ਡਿਆ ਲੱਗਦਾ। ਚਲੋ ਅੱਜ ਤੇ ਚੰਗਾ ਹੀ ਆ। ਮੀਂਹ ਮੰਮੀ ਰੋਜ਼ ਹੀ ਪੈ ਜਾਂਦਾ ਨਾ, ਮੀਂਹ ਰੋਜ਼ ਹੀ ਪੈ ਜਾਂਦਾ ਹੈਂ। ਵਾਹਿਗੁਰੂ ਭਲਾ ਕਰ ਸਭ ਦਾ ਸੱਚੇ ਪਾਤਸ਼ਾਹ।
ਧਿਆਨ ਨਾਲ।
ਵਾਹ ਸੱਚੇ ਪਾਤਸ਼ਾਹ। ਬਾਨਾ
ਠੀਕ ਹੈ
ਇੱਥੇ ਨਹੀਂ ਚਾਹੁੰਦੇ ਨਾ ਇੱਕ।
ਜੀ, ਕਰਨ ਦੇ ਇਸ਼ਨਾਨ।
ਚਲੋ ਵੀ ਚਲੋ, ਚਲੋ ਵੀ ਚਲੋ, ਚੱਲੀਏ।
ਸਤਿਨਾਮ ਵਾਹਿਗੁਰੂ।
ਲਓ ਜੀ, ਦਰਸ਼ਨ ਮੇਲੇ ਕਰ ਆਏ ਆਪਾਂ, ਬਹੁਤ ਹੀ ਆਨੰਦ ਆਇਆ। ਹੁਣ ਚੱਲ ਪਏ ਆ ਫੈਮਿਲੀ ਸਾਰੀ। ਹਰਗੁਣ ਵੇ ਹੂਟੇ ਆਉਣ ਡੇ ਹੈਂ।
ਕਿੱਥੇ ਆਓ? ਹੁਣ ਤੇ ਸਾਨੂੰ ਆਉਣ ਡਿਆ ਪਿਆ, ਹੁਣ ਹਰਗੁਣ ਦੇ ਆਪੇ ਆਉਣੇ।
ਹੈਂ ਐਤਵਾਰ ਨੂੰ ਆਏ ਤੇ ਇੱਥੇ ਸਾਰੀ ਰਸ- ਮਤਲਬ ਬਹੁਤ ਦੁਕਾਨਾਂ ਲੱਗੀਆਂ ਨੇ, ਬਹੁਤ ਜ਼ਿਆਦਾ।
ਉਹ ਦੁਕਾਨਾਂ ਲੱਗੀਆਂ ਹੁੰਦੀਆਂ ਇੱਥੇ ਤੇ ਦੁੱਧ ਵੀ ਮਿਲਦਾ ਨਾ ਪੀਣ ਵਾਸਤੇ, ਉਹ ਹੀ ਉਹ ਮਗਰ ਹਨਾ,
ਹੂੰ ਹੂੰ ਹੁਣ ਮੁੱਕ ਗਿਆ, ਧੋਤਾ ਉਹਨੇ ਭਾਵੇਂ ਆਪਣਾ ਆਪਣਾ ਡੋਣਾ ਜਿਹਾ ਧੋਤਾ ਹੁਣ।
ਮਲਾਈ ਮੁੱਕ ਗਈ ਹੁਣ।
ਚਲੋ ਵੀ ਲੈਣਾ ਇੱਥੋਂ ਕੁਛ ਤੂੰ ਵੇਖ ਲਾ।
ਨਾ ਨਾ ਨਾ, ਕੁਛ ਨਹੀਂ ਲੈਣਾ, ਬਸ ਜੇਬ ਨਹੀਂ ਸਾਥ ਦੇਣ ਡਈ।
ਹੈਂ
ਵੇਖੇ ਨਾ ਚੁੱਪ ਕਰਕੇ ਤਾਈਆਂ ਤੇ ਅੱਗੇ ਅੱਗੇ ਤੁਰੇ ਜਾਣ ਡੇ ਦੋਵੇਂ ਜਾਣੇ, ਭਲਾ ਕਿਉਂ?
ਹੂੰ ਹੂੰ ਹਾਂ ਇਹ ਤੇ
ਕੋਈ ਕਾਰਨ ਹੁੰਦਾ ਇਹ ਵੀ ਭਾਜੀ, ਕਾਰਨ ਹੁੰਦਾ ਕੋਈ ਅੱਗੇ ਅੱਗੇ, ਭਲਾ ਜੇਬ ਜਿਹੜੀ ਬਚੀ ਰਹਿੰਦੀ ਬੰਦੇ ਦੀ।
ਸਹੀ ਗੱਲ।
ਨਹੀਂ ਤੇ ਲੇਡੀਜ਼ ਦੇ ਨਾਲ ਤੁਰਨਾ ਰੁਪਈਆ ਬਹੁਤਾ ਨਹੀਂ ਤੇ ਦੋ ਹਜ਼ਾਰ ਦੋ ਹਜ਼ਾਰ ਬਸ।
ਬਿਲਕੁਲ ਬਿਲਕੁਲ। ਹਾਂ ਉਹ ਵੀ ਕਹਿਣ ਦੇ ਹੋਣੇ ਆ, ਉਹ ਵੇਖਣੇ ਦੁਕਾਨਾਂ ਦੇ ਵਿੱਚ ਏਦਾਂ ਝੋਲਾ ਲੈਣਾ।
ਦੁਕਾਨਾਂ ਵੇਖਣ ਡਈਆਂ ਉਹਨਾਂ ਵੱਡੀ ਜਿਹੀ ਦੁਕਾਨ ਤੇ ਵੇਖਣਾ ਵੀ ਜਿੱਥੇ ਸਾਰਾ ਸਮਾਨ ਇੱਕੋ ਵਾਰੀ ਲੱਗਾ ਹੋਵੇ।
ਆਹੋ, ਹੁਣ ਆਹ ਝੋਲਿਆਂ ਨੂੰ ਪਸੰਦ ਨਹੀਂ ਕਰਦਾ ਨਾ, ਮਗਰ ਜਿਹੜਾ ਲੱਗਿਆ ਹੋਵੇ।
ਅੱਗੇ ਇੱਕ ਵਾਰੀ ਚੇਤਾ ਜਿਵੇਂ ਆਪਣੇ ਸਹੁਰੇ ਲੈ ਗਿਆ ਫੁੱਲਾਂ ਵਾਲਾ ਅੱਗੇ ਰੱਖ ਕੇ ਬੁਲਟ ਤੇ ਪੈਸੇ ਵੀ ਦੇ ਵੀ ਝੋਲਾ ਬਸ ਤੁਸੀਂ ਇੱਕ ਵਾਰੀ ਕਹਿ ਤਾ ਮੁੜ ਕੇ ਨਹੀਂ ਮੈਂ ਖੜਿਆ ਭਰਾ।
ਖੜਿਆ ਤੂੰ? ਅੱਛਾ
ਮੈਂ ਨਾ ਜੀਜਾ, ਮੈਂ ਕਿਹਾ ਮੇਰਾ ਮਖੌਲ ਕਰਦਾ, ਫੁੱਲਾਂ ਵਾਲਾ ਝੋਲਾ ਖੰਡਾ।
ਚਲੋ ਕੋਈ ਗੱਲ ਨਹੀਂ, ਏਦਾਂ ਹੀ ਆ ਯਾਰ, ਬਸ ਸਸਤਾ ਸਸਤਾ ਹੈ ਕਿ ਨਹੀਂ।
ਚਲੋ ਆ ਇਹ ਤਾਂ ਗੱਲ ਹੈ, ਕੰਮ ਸਾਰਾ ਸਸਤਾ ਸਹੀ ਰਹਿੰਦਾ।
ਚਲੋ ਵੀ ਹੁਣ ਚੱਲੀਏ ਪਾਰਕਿੰਗ ਵੱਲ ਜਿੱਥੇ ਗੱਡੀ ਲੱਗੀ ਹੈ। ਅਜੇ ਰਾਹ 'ਚ ਨਾ ਬ੍ਰੇਕਾਂ ਮਾਰਨੀਆਂ ਅਜੇ ਹਨਾ, ਇਹਨਾਂ ਦਾ ਕੋਈ ਪਤਾ ਨਹੀਂ ਅਜੇ ਹਨਾ।
ਆ ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਦੋ ਮੱਟੇ ਚੋ ਕੇ ਤੁਰੇ ਜਾਈਏ ਪਰਾਂ ਨੂੰ।
ਆ ਸਹੀ ਗੱਲ।
ਕਿੱਥੇ ਗਏ? ਆ ਜਾ ਆ ਜਾ। ਉਹ ਇੱਥੇ ਬੈਗ ਲੈਣ ਵਾਸਤੇ ਆ ਗਏ ਆ।
ਇਹ ਤਾਂ ਤੇ ਫਿਰ ਇਦਾਂ ਦਾ ਕੋਈ
ਸ਼ਾਪਿੰਗ ਪਹਿਲਾਂ ਹੁੰਦੀ ਹੈ। ਹੈਂ ਆ ਆ ਗਈ ਆ ਲੈ ਤੂੰ ਲੈ ਜਾ, ਸਕੂਲੇ ਜਾਓ ਪਾ ਕੇ।
ਉਹ ਵਾਲਾ ਉਹ ਵਾਲਾ ਉਹ ਜ਼ਿਆਦਾ ਵੱਡਾ ਹੁੰਦਾ।
ਹਾਂ
ਛੋਟਾ ਵੀ ਤਾਂ ਵਧੀਆ ਜੀ ਗੱਲ।
ਕਿਦਾਂ ਦਾ?
ਉਹਦੇ ਚ ਵੀ ਹੈਗੇ।
ਆਹ ਲੈ ਲਓ ਗੁਲਾਬੀ ਜਿਹਾ। ਹੈਂ
ਚੱਲ ਠੀਕ ਹੈ, ਨਹੀਂ ਯਾਰ ਆ ਜਾਊਗਾ।
ਨਹੀਂ ਲੈਣਾ ਕਿੱਦਾਂ ਦਾ? ਲੈਣਾ ਕਿੱਦਾਂ ਦਾ ਪਤਾ ਲੱਗੇ ਨਾ। ਲੈ
ਇੰਨਾ ਕੀ ਹੋਵੇ ਬਸ।
ਆ ਜਾ ਜਿਵੇਂ ਆ ਪਾਇਆ
ਉਹ ਵਿਖਾਈ ਦਿਖਾਈ।
ਸੋਹਣਾ ਤੇਰਾ ਕਲਰ ਹੋ ਰਿਹਾ ਇਹ ਚ।
ਥੋੜਾ ਕਲਰ ਕਲਰ ਸੋਹਣਾ ਵਾ।
ਹੈਂ
ਵੈਸੇ ਸਹੀ ਓਦਾਂ ਤੇ ਸਹੀ ਸਹੀ।
ਨਹੀਂ ਹੈਗਾ, ਇੱਕੋ ਪੀਸ ਹੀ ਹੈ।
ਸੋਹਣਾ ਓਦਾਂ ਕਲਰ ਕਲਰ ਸੋਹਣਾ।
ਹੂੰ ਚੱਕ ਜਿਹਾ ਵਾ।
ਨਹੀਂ ਸੋਹਣਾ ਵਾ।
ਆਹੋ ਠੀਕ ਹੀ ਆ।
ਨਹੀਂ ਸਹੀ
ਹੁਣ ਇੱਥੋਂ ਕੀ ਪਤਾ ਮਿਲੇ ਕਿ ਨਾ, ਮੈਂ ਵੀ ਇਸ ਤਰ੍ਹਾਂ ਦਾ ਲੈ ਲੈਣਾ ਦੁਬਾਰਾ।
ਆਹੋ ਠੀਕ ਹੀ ਆ ਇਹੋ ਹੀ। ਕਿੰਨੇ ਇਹ
ਕਿੰਨੇ ਦਾ? ਇੱਕ ਸੌ ਵੀਹ।
ਕੁਛ ਨਹੀਂ ਲੈਣਾ।
ਲੈ ਲਓ, ਮੈਨੂੰ ਪਸੰਦ ਆ ਗਈ।
ਮੈਂ ਠੀਕ ਆ, ਲੈਣਾ ਹੈਂ?
ਆ ਮੈਂ ਉਹਦੇ ਵੇਖਣ ਘਰ ਬੜੇ ਜ਼ਿਆਦਾ।
ਆਹ ਨਿਕਲਾ ਜਿਹਾ ਲੈ ਲਓ।
ਕਰ ਵਧੀਆ ਲੱਗਦਾ ਵਾ ਬੈਗ। ਕੁਲਫੀ ਖਾਣੀ? ਖਾਣੀ ਕੁਲਫੀ ਦੀਪੂ? ਖਾ ਲੋ ਖਾ ਲੋ। ਨਹੀਂ
ਨਾ ਨਾ, ਫਤਿਹ ਸਾਂਝੀ ਕਰੋ।
ਫਿਰ ਖਲੋ ਗਏ ਹੋਏ। ਬ੍ਰੇਕਾਂ ਬੜੀਆਂ ਮਾਰ ਦੇਣਾ ਸਾਡੇ ਬੰਦੇ।
ਪਹੁੰਚਦੇ ਪਹੁੰਚਦੇ ਪੌਣਾ ਘੰਟਾ ਤਾਂ ਤੇ ਗਿਣ ਡਿਆ।
ਹੈਂ
ਦਾਦਾ ਨਹੀਂ ਵੇਖਣ ਦੇ।
ਥੱਕ ਗਏ ਬੰਦੇ ਸਾਰੇ ਸਾਡੇ। ਚਲੋ ਕੀ ਹੋਇਆ?
ਇਹਨੇ ਐਨਕ ਲਈ ਉਦਾਂ ਹੀ ਉਹ ਦੋ ਫੜ ਕਰ ਦਨੇ ਇਹਨੂੰ।
ਹਾਂ ਠੀਕ ਹੀ ਆ, ਹੁਣ ਬਣੀ ਗੱਲਬਾਤ ਪੂਰੀ।
ਰਹਿਣ ਦੇ, ਲੱਗੀ ਰਹਿਣ ਦੇਣਾ ਉਹ ਲਾਈ ਦੀ ਨਹੀਂ ਹੁੰਦੀ। ਚੱਲ ਆ ਫੜ, ਆ ਆ ਆ ਲੈ।
ਅਰੇ ਚੱਲ ਪਏ ਹੁਣ ਇੱਥੋਂ, ਪਾਰਕਿੰਗ 'ਚ ਪਹੁੰਚ ਗਏ ਆ, ਚੱਲੀਏ ਹੁਣ। ਚਲੋ ਵੀ ਨਿਕਲੀ ਆਪਾਂ ਫਿਰ ਬਟਾਲੇ ਨੂੰ, ਮਿਲਦੇ ਆ ਫਿਰ ਬਟਾਲੇ ਜਾ ਕੇ। ਵੇਲਾ ਅੱਠ ਵੱਜ ਗਏ, ਪੌਣੇ ਅੱਠ ਹੋ ਗਏ ਤੇ ਵੇਲਾ ਦੇਣਾ ਹੈਗਾ ਜੇ।
ਬਿਲਕੁਲ ਬਿਲਕੁਲ, ਇਹ ਮਹਾਰਾਜ ਦੀ ਕਿਰਪਾ।
ਜਿੱਦਾਂ ਉਹ ਕਹਿੰਦਾ ਬਾਬਾ ਜੋਨੀ ਆਂਦਾ, ਬਾਬੇ ਨੇ ਮਜ਼ੇ ਲੈ ਰਹੇ ਹਨਾ, ਕਹਿੰਦਾ ਉਹ ਬੇੜੀ ਜੀ ਦੇ ਵਿੱਚ।
ਆਹੋ ਆ ਸਹੀ ਗੱਲ, ਸਹੀ ਗੱਲ। ਨੰਦ ਲੈਣ ਦੇ ਬੜੀ ਐਂਡ ਕਰਾਉਂਦਾ।
ਉਹ ਸੇਵਾਦਾਰ ਨੀ ਵਿਚਾਰੀ ਕਹਿੰਦੇ ਉਹ ਚੰਗੀ ਕਹਿੰਦੇ ਕਿ ਉੱਧਰ ਜਾਣਾ ਸੀ, ਉਹ ਪਨੀਰ ਗੇਟ ਦਾ ਵੀ ਮੈਨੂੰ ਦੱਸ।
ਹੂੰ ਚਲੋ ਵੀ ਨਿਕਲਦੇ ਨਿਕਲਦੇ ਸਾਨੂੰ ਘਰ ਪਹੁੰਚਦੇ ਸਾਨੂੰ ਵੱਜ ਹੀ ਜਾਣੇ ਸਾਢੇ ਨੌ, ਨੌ ਸਾਢੇ ਨੌ ਹੋ ਜਾਣੇ ਆ।
ਆਈ ਨੋ, ਸਹੀ ਗੱਲ, ਸਹੀ ਗੱਲ।
ਚਲੋ ਮਿਲਦੇ ਆ ਫਿਰ ਤੈਨੂੰ ਬਟਾਲੇ ਜਾ ਕੇ। ਲੈ ਵੀ ਘਰੇ ਤਾਂ ਆਪਾਂ ਪਹੁੰਚ ਗਏ ਸੀ ਤੇ ਹੁਣ ਮੰਮੀ ਨੂੰ ਛੱਡ ਕੇ ਤੇ ਮੈਂ ਜਾ ਰਿਹਾ ਹੁਣ ਵਾਪਸ ਫਿਰ ਘਰੇ। ਮਿਲਦੇ ਫਿਰ ਤੁਹਾਨੂੰ ਘਰ ਜਾ ਕੇ, ਠੀਕ ਜੀ। ਮੈਂ ਦਰਸ਼ਨ ਵੀ ਆਪਾਂ ਛੇਤੀ ਕਰ ਲਿਆ ਨਾ, ਹਰਫ਼ਤਹਿ ਕਰਕੇ ਉਹਨਾਂ ਨੂੰ ਜਾਣ ਦਿੱਤਾ ਛੇਤੀ ਹਨਾ।
ਹਮ ਉਹਦੇ ਇਹਦੇ ਕਰਕੇ
ਸੈਰ ਸੈਰ ਤੋਂ ਜਿਹੜੀ ਸਿੰਗਲ ਲਾਈਨ ਹੁੰਦੀ ਹੈ ਨਾ, ਸਿੰਗਲ ਹਨਾ, ਦਰਸ਼ਨ ਕਰਨ ਵਾਸਤੇ ਨਾ, ਉਹਦੀ ਆਪਾਂ ਗਏ ਤੇ ਚਲੋ ਛੋਟੇ ਬੱਚੇ ਕਰਕੇ ਉਹਨਾਂ ਨੇ ਜਾਣ ਦਿੱਤਾ ਹਨਾ, ਇਹਦੇ ਕਰਕੇ ਥੋੜ੍ਹਾ ਛੇਤੀ ਦਰਸ਼ਨ ਹੋ ਗਏ।
ਇਹਦੇ ਲੱਗਦਾ।
ਤੇਰੇ ਕਰਕੇ ਛੇਤੀ ਦਰਸ਼ਨ ਹੋ ਗਏ ਸਾਨੂੰ। ਹੂੰ ਸੋਹਣਿਆ ਦਰਸ਼ਨ ਮੇਲੇ ਕਰ ਆਏ, ਬਹੁਤ ਵਧੀਆ ਤਰੀਕੇ ਨਾਲ ਦਰਸ਼ਨ ਮੇਲੇ ਹੋਏ ਨਾ।
ਦਰਸ਼ਨ ਮੇਲੇ ਕਰ ਲਏ। ਸਾਨੂੰ ਤੇ ਹੋਈ ਹੋਈ ਥਕਾਵਟ ਤੇ ਹਰਫ਼ਤਹਿ ਨੂੰ ਜ਼ਿਆਦਾ ਹੋ ਗਈ, ਤੁਰ ਤੁਰ ਲਿਆ ਨਾ ਜ਼ਿਆਦਾ, ਤੁਰਿਆ ਬਹੁਤ, ਐਵੇਂ ਡਰ ਗਿਆ ਬਹੁਤ ਜਿਹਾ।
ਹਰਫ਼ਤਹਿ। ਚਲੋ ਕੋਈ ਨਹੀਂ। ਤੇ ਬਾਕੀ ਦਰਸ਼ਨ ਮੇਲੇ ਕੀਤੇ, ਬਹੁਤ ਵਧੀਆ ਆਨੰਦ ਆਇਆ। ਤੇ ਬਾਕੀ ਜੋ ਸਾਡੇ ਕੋਲ ਸਰਿਆ ਬਣਿਆ ਆਪਾਂ ਜ਼ਰੂਰ ਉੱਥੇ ਸੇਵਾ ਕੀਤੀ ਆ। ਤੇ ਜੋ ਅਕਾਲ ਪੁਰਖ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਅਸੀਂ ਕੱਲ੍ਹ ਨੂੰ ਕਰਾਂਗੇ ਹਰਫ਼ਤਹਿ ਦਾ ਫੇਸ ਰਿਵਿਊ ਹੈ ਨਾ, ਫੇਰ ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ।
ਫੇਸ ਦਾ ਫੇਸ ਰਿਵਰ।
ਤੇ ਐਂਡ ਤੱਕ ਵਲੋਗ ਕੱਲ੍ਹ ਵਾਲਾ ਜ਼ਰੂਰ ਦੇਖਿਓ, ਠੀਕ ਜੇ। ਤੇ ਹੋਰ ਕੋਈ ਗੱਲਬਾਤ?
ਏਦਾਂ ਹੀ ਪਿਆਰ ਦਿੰਦੇ ਰਹੋ ਸਾਡੇ ਵਲੋਗਾਂ ਨੂੰ।
ਤੇ ਜੁੜੇ ਰਹੋ ਵਲੋਗਾਂ ਦੇ ਨਾਲ ਸਾਡੇ ਇਦਾਂ ਹੀ, ਤੇ ਬਾਕੀ ਸਾਡਾ ਫੇਸਬੁੱਕ ਤੇ ਸਨੈਪਚੈਟ ਤੇ ਸਾਨੂੰ ਜ਼ਰੂਰ ਐਡ ਕਰੋ। ਤੇ ਅੱਜ ਹੋ ਗਈ ਥਕਾਵਟ, ਤੇ ਮਿਲਦੇ ਆ ਫਿਰ ਤੁਹਾਨੂੰ ਨੈਕਸਟ ਵਲੋਗ 'ਚ। ਤਬ ਤੱਕ ਲਈ ਬਾਏ ਬਾਏ।
ਤਬ ਤੱਕ ਲਈ ਬਾਏ ਬਾਏ। ਅੱਜ ਮੇਰੀ ਵਾਲਾ ਡਾਇਲੋਗ ਮਾਰਿਆ ਤਬ ਤੱਕ ਲਈ।
ਹੈਂ?
ਅੱਜ
ਹੋ ਗਿਆ।
ਨਵੀਂ ਡਰੈਸ ਪਾਈ ਅੱਜ, ਟੌਰ ਹੈ ਉਹਦੀ ਸਾਡੇ ਨਾਲੋਂ ਜ਼ਿਆਦਾ।
ਬਿਲਕੁਲ ਬਿਲਕੁਲ। ਦੋ ਦੋ ਦਿਨ ਪਜਾਮੀਆਂ ਖਰਾਬ ਵੀ ਕਰਤੀਆਂ ਗਏ ਆਪਾਂ। ਠੀਕ ਆ।
ਅੰਬ ਤੇ ਹੈ ਨਹੀਂ ਲੱਗਦਾ।
ਅੰਬ ਹੈ ਨਹੀਂ,
ਅੰਬ ਵੇਖਿਆ ਫਰਿੱਜ 'ਚ? ਹਾਂਜੀ।
ਅੰਬ ਨਹੀਂ ਹੈਗੇ ਲੱਗਦਾ।
ਖਾਲੇ ਕੱਲ।
ਇਹ ਕੀ ਉਹ ਦੂਜੇ ਨਹੀਂ ਹੈਗੇ, ਉਹ ਸੇਬ ਹੀ ਨਹੀਂ ਹੈਗੇ।
ਨਹੀਂ ਹੈ।
ਚਲੋ ਕੋਈ ਨਹੀਂ ਫਿਰ।
ਹੈਗੇ ਘਰੇ ਸੇਬ, ਉਹਦੇ ਹੇਠਲੇ ਖਾਨੇ 'ਚ ਵੇਖੀ ਸਾਫ਼।
ਹੈ ਨਹੀਂ, ਹੈ ਨਹੀਂ ਲੱਗਦਾ, ਮੁੱਕ ਗਏ।
ਹਾਂ, ਹੈ ਨਹੀਂ।
ਚਲੋ ਕੋਈ ਨਹੀਂ, ਕੱਲ੍ਹ ਸਹੀ। ਹੋਰ।